ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬੱਚਿਆਂ ਦੀ ਕੋਟੀ ਸਵੈਟਰ ਤੇ ਤੁਸੀਂ ਇਹ ਡਿਜ਼ਾਈਨ ਪਾ ਸਕਦੇ ਜੇ, ਜੈਂਟਸ ਕੋਟੀ ਤੇ ਪਾ ਸਕਦੇ ਜੇ, ਜੇ ਚਾਹੋ ਤੇ ਲੇਡੀਜ਼ ਕੋਟੀ ਤੇ ਵੀ ਪਾ ਸਕਦੇ ਜੇ। ਵੈਸੇ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਜਾਲੀ ਨਹੀਂ ਪਏਗੀ। ਬਹੁਤ ਹੀ ਪਿਆਰਾ ਸੁਪਰ ਸੋਬਰ ਡਿਜ਼ਾਈਨ ਆ। ਬਹੁਤ ਸੌਖਾ ਹੈ ਡਿਜ਼ਾਈਨ ਬਣਾਉਣ ਵਿੱਚ। ਛੇ ਛੇ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਵਾਧੂ ਪਾ ਲੈਣੇ ਆ। ਇੱਥੇ ਮੈਂ ਅਠਾਰਾਂ ਕੁੰਡੇ ਪਾ ਕੇ ਛੇ ਛੇ ਦੇ ਹਿਸਾਬ ਨਾਲ ਤੇ ਚਾਰ ਕੁੰਡੇ ਵਾਧੂ ਪਾ ਕੇ ਬਾਈ ਕੁੰਡੇ ਪਾਏ ਹੋਏ ਨੇ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਬਹੁਤ ਹੀ ਸੌਖਾ ਤੇ ਸਿੰਪਲ ਜਿਹਾ ਡਿਜ਼ਾਈਨ ਆ, ਬਹੁਤ ਪਿਆਰਾ ਲੱਗਦਾ ਹੈ। ਕਿਸੇ ਵੀ ਕੋਟੀ ਸਵੈਟਰ ਤੇ ਤੁਸੀਂ ਇਸ ਨੂੰ ਬਣਾ ਸਕਦੇ ਜੇ। ਬਾਰਾਂ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। ਛੇ ਸਲਾਈਆਂ ਵਿੱਚ ਡਿਜ਼ਾਈਨ ਇੱਕ ਵਾਰੀ ਬਣ ਜਾਏਗਾ ਤੇ ਛੇ ਸਲਾਈਆਂ ਵਿੱਚ ਡਿਜ਼ਾਈਨ ਜਿਹੜਾ ਉਹ ਚੇਂਜ ਹੋ ਕੇ ਬਣੇਗਾ। ਬਹੁਤ ਸਾਰੇ ਡਿਜ਼ਾਈਨ ਇਸੇ ਤਰ੍ਹਾਂ ਦੇ ਹੁੰਦੇ ਨੇ ਕਿ ਡਿਜ਼ਾਈਨ ਜਿਹੜਾ ਚੇਂਜ ਹੋ ਕੇ ਬਣਦਾ, ਇੱਕ ਵਾਰੀ ਉਹਨਾਂ ਕੁੰਡਿਆਂ ਤੇ ਬਣਦਾ, ਇੱਕ ਵਾਰੀ ਉਹਨਾਂ ਕੁੰਡਿਆਂ ਤੇ ਬਣਦਾ ਵਾ ਤੇ ਡਿਜ਼ਾਈਨ ਸਿਰਫ ਛੇ ਸਲਾਈਆਂ ਵਿੱਚ ਵੈਸੇ ਪੂਰਾ ਹੋ ਜਾਏਗਾ। ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਹੈ। ਡਿਜ਼ਾਈਨ ਹੁਣ ਆਪਾਂ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ। ਇਹੀ ਛੇ ਕੁੰਡੇ ਜਿਹੜੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰੀਕੇ ਦੇ ਨਾਲ ਆਪਣੀ ਬਣਾਉਂਦੇ ਜਾਣਾ ਹੈ। ਚਾਰ ਕੁੰਡੇ ਸਿੱਧੇ ਬਣਾਉਣੇ ਨੇ ਤੇ ਦੋ ਕੁੰਡੇ ਉਲਟੇ ਬਣਾਉਣੇ ਨੇ। ਇਹ ਸਾਡੇ ਤਿੰਨ ਡਿਜ਼ਾਈਨ ਪੂਰੇ ਹੋ ਗਏ ਆ। ਵੇਖੋ, ਹੁਣ ਲਾਸਟ ਤੇ ਦੋ ਕੁੰਡੇ ਉਲਟੇ ਆਉਣਗੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ, ਕਿਉਂਕਿ ਇਹ ਸਿੱਧੀ ਸਿਲਾਈ ਸਾਡੀ ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਉਲਟੀ ਸਿਲਾਈ, ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਉਲਟੇ ਸੌਰੀ ਸਿੱਧੇ ਬਣਾਵਾਂਗੇ ਜਿਹੜੇ ਉਧਰੋਂ ਉਲਟੇ ਬਣਾਏ ਸੀ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ ਤੇ ਚਾਰ। ਚਾਰ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਉਧਰੋਂ ਉਲਟੇ ਬਣਾਏ ਸੀ ਇਧਰੋਂ ਸਿੱਧੇ ਬਣਾਉਣੇ ਨੇ। ਦੂਸਰੀ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਨਾ, ਨਾਲੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ।
ਉਲਟੇ ਤੇ ਉਲਟਾ ਬਣੇਗਾ, ਸਿੱਧੇ ਤੇ ਸਿੱਧਾ ਬਣੇਗਾ। ਦੂਸਰੀ ਸਿਲਾਈ ਦੇ ਵਿੱਚ ਦੋ ਸਿਲਾਈਆਂ ਬਣ ਗਈਆਂ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਸੇਮ ਉਸੇ ਤਰ੍ਹਾਂ ਤੀਸਰੀ ਸਿਲਾਈ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਪੂਰੀ ਸਿਲਾਈ ਇਸੇ ਤਰੀਕੇ ਦੇ ਨਾਲ ਬਣ ਜਾਣੀ ਹੈ। ਦੋ ਕੁੰਡੇ ਉਲਟੇ ਬਣਨੇ ਨੇ, ਚਾਰ ਕੁੰਡੇ ਸਿੱਧੇ ਬਣਨੇ ਨੇ। ਕਾਫੀ ਸਾਰੀਆਂ ਭੈਣਾਂ ਜਿਹੜੀਆਂ ਆ ਉਹ ਫੋਟੋਆਂ ਭੇਜ ਦਿੰਦੀਆਂ ਨੇ ਡਿਜ਼ਾਈਨ ਦੀਆਂ ਕਿ ਤੁਸੀਂ ਸਾਨੂੰ ਆਹ ਵਾਲਾ ਡਿਜ਼ਾਈਨ ਬਣਾ ਕੇ ਸਿਖਾਓ। ਜੇ ਤੁਸੀਂ ਆਪਣਾ ਕੋਈ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ ਤੇ ਤੁਸੀਂ ਡਿਜ਼ਾਈਨ ਦੀ ਫੋਟੋ ਜਿਹੜੀ ਆ ਮੈਨੂੰ ਭੇਜ ਸਕਦੇ ਜੇ WhatsApp ਤੇ, ਤੇ ਉਹ ਡਿਜ਼ਾਈਨ ਜਿਹੜਾ ਮੈਂ ਪੂਰੀ ਕੋਸ਼ਿਸ਼ ਕਰਾਂਗੀ ਤੁਹਾਡਾ ਬਣਾਉਣ ਦੀ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਸੇਮ ਜਿਸ ਤਰ੍ਹਾਂ ਆਪਾਂ ਦੂਸਰੀ ਸਿਲਾਈ ਬਣਾਈ ਸੀ ਉਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ ਤੇ ਚਾਰ ਕੁੰਡੇ ਉਲਟੇ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰੀਕੇ ਦੇ ਨਾਲ ਬਣਾਉਣੀ ਆ ਚੌਥੀ ਸਿਲਾਈ ਵੀ। ਤੇ ਡਿਜ਼ਾਈਨ ਦੀ ਜਦੋਂ ਵੀ ਤੁਸੀਂ ਫੋਟੋ ਭੇਜਦੇ ਜੇ, ਕਲੀਅਰ ਫੋਟੋ ਭੇਜਿਆ ਕਰੋ। ਇਹ ਵੀ ਡਿਜ਼ਾਈਨ ਮੈਨੂੰ ਕਿਸੇ ਨੇ ਫੋਟੋ ਹੀ ਭੇਜੀ ਹੋਈ ਆ, ਤੁਹਾਨੂੰ ਅੱਗੇ ਜਾ ਕੇ ਉਸ ਦੀ ਪਿਕ ਮੈਂ ਸ਼ੋਅ ਕਰ ਦਿੰਨੀ ਆ, ਉੱਪਰ ਲਗਾ ਦੇਵਾਂਗੀ ਫੋਟੋ। ਬਹੁਤ ਪਿਆਰਾ ਡਿਜ਼ਾਈਨ ਹੈ ਤੇ ਹੈ ਬਿਲਕੁਲ ਸਿੰਪਲ ਸੋਬਰ। ਬਿਗਨਰ ਜਿਹੜੇ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਡਿਜ਼ਾਈਨ ਬਣਾਉਣੇ ਨਹੀਂ ਆਉਂਦੇ, ਉਹ ਵੀ ਇਹ ਡਿਜ਼ਾਈਨ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਨੇ। ਹੁਣ ਆਪਾਂ ਚਾਰ ਸਿਲਾਈਆਂ ਬਣਾ ਲਈਆਂ, ਵੇਖੋ ਚਾਰ ਸਿਲਾਈਆਂ ਬਣਾ ਲਈਆਂ ਨੇ ਇਸੇ ਤਰੀਕੇ ਦੇ ਨਾਲ। ਹੁਣ ਪੰਜਵੀਂ ਸਿਲਾਈ 'ਚ ਵੇਖੋ ਕਿਸ ਤਰ੍ਹਾਂ ਕਰਨਾ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਦੋ ਕੁੰਡੇ ਜਿਹੜੇ ਆ ਉਹ ਆਪਾਂ ਉਲਟੇ ਬਣਾ ਲੈਣੇ ਜਿਹੜੇ ਉਲਟੇ ਬਣ ਰਹੇ ਸੀ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇੱਥੇ ਦੇਖਣਾ ਤੁਸੀਂ, ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਪਹਿਲਾਂ ਬਣਾਉਣਾ ਤੇ ਇਹ ਵਾਲੇ ਕੁੰਡੇ ਨੂੰ ਬਾਅਦ 'ਚ ਬਣਾਉਣਾ ਹੈ। ਇਹ ਵਾਲੇ ਕੁੰਡੇ ਨੂੰ ਪਹਿਲਾਂ ਬਣਾ ਲੈਣਾ ਪਿੱਛੋਂ ਦੀ, ਇਹ ਵਾਲੇ ਕੁੰਡੇ ਨੂੰ ਬਾਅਦ 'ਚ ਬਣਾਉਣਾ ਹੈ। ਹੁਣ ਇੱਧਰਲੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਕਰਨਾ। ਇਹ ਵਾਲਾ ਕੁੰਡਾ ਜਿਹੜਾ ਇਹਨੂੰ ਪਹਿਲਾਂ ਬਣਾ ਲੈਣਾ ਇਸ ਤਰ੍ਹਾਂ ਕਰਕੇ। ਪਹਿਲਾਂ ਆਪਾਂ ਉੱਧਰ ਵਾਲਾ ਕੁੰਡਾ ਪਹਿਲਾਂ ਬਣਾਇਆ ਸੀ, ਹੁਣ ਅੱਗੇ ਵਾਲਾ ਕੁੰਡਾ ਪਹਿਲਾਂ ਬਣਾਉਣਾ ਤੇ ਇਹ ਪਿੱਛੇ ਵਾਲਾ ਕੁੰਡਾ ਜਿਹੜਾ ਇਹਨੂੰ ਬਾਅਦ 'ਚ ਬਣਾਉਣਾ। ਹੁਣ ਦੋ ਕੁੰਡੇ ਜਿਹੜੇ ਉਲਟੇ ਉਹ ਆਪਾਂ ਫਿਰ ਉਲਟੇ ਹੀ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇਹ ਚਾਰ ਕੁੰਡਿਆਂ ਨੂੰ ਟਵਿਸਟ ਕਰਨਾ ਹੈ। ਇਹ ਪਿਛਲਾ ਕੁੰਡਾ ਪਹਿਲਾਂ ਬਣਾ ਲੈਣਾ, ਅਗਲਾ ਕੁੰਡਾ ਜਿਹੜਾ ਇਹਨੂੰ ਇੱਧਰ ਲੈ ਆਉਣਾ ਹੈ ਤੇ ਇਹਨੂੰ ਬਾਅਦ ਵਿੱਚ ਬਣਾਉਣਾ।
ਇੱਧਰ ਵਾਲੀ ਸਾਈਡ ਤੇ ਉਲਟ ਕਰਨਾ ਹੈ। ਇਹ ਵਾਲਾ ਕੁੰਡਾ ਜਿਹੜਾ ਇਹਨੂੰ ਇੱਧਰ ਲੈ ਆਉਣਾ ਹੈ ਤੇ ਉਹ ਵਾਲੇ ਨੂੰ ਇਸ ਤਰ੍ਹਾਂ ਤੁਸੀਂ ਉਲਟਾ ਕੇ ਵੀ ਕਰ ਸਕਦੇ ਜੇ ਤੇ ਉੱਪਰ ਸਿਲਾਈ ਦੇ ਉੱਪਰ ਪਏ ਪਏ ਕੁੰਡਿਆਂ ਨੂੰ ਵੀ ਉਣ ਸਕਦੇ ਜੇ। ਹੁਣ ਦੋ ਕੁੰਡੇ ਜਿਹੜੇ ਉਹ ਆਪਾਂ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਾਂਗੇ, ਫਿਰ ਇਹ ਕੁੰਡਿਆਂ ਨੂੰ ਉਲਟਾਉਣਾ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਟਵਿਸਟ ਕਰਨਾ ਹੈ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਹੋ ਜਾਂਦੇ ਆ ਬਿਗਨਰ ਜਿਹੜੇ ਬਹੁਤ ਆਸਾਨੀ ਦੇ ਨਾਲ। ਜੇ ਤੁਹਾਨੂੰ ਉਲਟਾਉਣ 'ਚ ਮੁਸ਼ਕਲ ਲੱਗਦੀ ਆ, ਤੁਸੀਂ ਇਸ ਤਰੀਕੇ ਦੇ ਨਾਲ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਪਹਿਲਾਂ ਬੁਣ ਸਕਦੇ ਜੇ। ਇਸ ਤਰ੍ਹਾਂ ਕਰਕੇ ਇਹ ਵਾਲੇ ਕੁੰਡੇ ਨੂੰ ਪਹਿਲਾਂ ਬੁਣ ਲਿਆ, ਇਸ ਕੁੰਡੇ ਨੂੰ ਪਹਿਲਾਂ ਬੁਣ ਲਿਆ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਬੁਣ ਲਿਆ। ਦੋ ਕੁੰਡੇ ਉਲਟੇ ਜਿਹੜੇ ਉਹ ਉਲਟੇ ਹੀ ਬਣਨਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣ ਜਾਏਗਾ। ਛੇਵੀਂ ਸਿਲਾਈ ਬਣ ਗਈ ਹੈ, ਸੌਰੀ ਪੰਜਵੀਂ ਸਿਲਾਈ ਬਣ ਗਈ ਹੈ। ਹੁਣ ਛੇਵੀਂ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਉਲਟੀ ਸਿਲਾਈ ਸਾਡੀ ਹਰ ਵਾਰ ਇਸੇ ਤਰੀਕੇ ਨਾਲ ਬਣਨੀ ਆ। ਹੁਣ ਅੱਗੇ ਜਾ ਕੇ ਸੱਤਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਚੇਂਜ ਹੋ ਜਾਣਾ ਹੈ। ਇੱਥੇ ਡਿਜ਼ਾਈਨ ਹੁਣ ਦੂਸਰੇ ਕੁੰਡਿਆਂ ਤੇ ਬਣੇਗਾ। ਥੋੜ੍ਹਾ ਜਿੰਨਾ ਸਟਾਰਟਿੰਗ ਤੋਂ ਹੀ ਡਿਜ਼ਾਈਨ ਜਿਹੜਾ ਚੇਂਜ ਹੋ ਜਾਣਾ ਹੈ। ਜਦੋਂ ਇਸ ਤਰ੍ਹਾਂ ਭੈਣਾਂ ਫਰਮਾਇਸ਼ ਕਰਦੀਆਂ ਨੇ ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਡਿਜ਼ਾਈਨ ਜਿਹੜੇ ਸਾਡੇ ਪਸੰਦ ਕੀਤੇ ਜਾ ਰਹੇ ਨੇ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਉਂਦਾ ਹੈ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਡਿਜ਼ਾਈਨ ਸਾਨੂੰ ਪਸੰਦ ਆਇਆ ਹੈ। ਹੁਣ ਆਪਾਂ ਛੇ ਸਿਲਾਈਆਂ ਬਣਾ ਲਈਆਂ, ਹੁਣ ਡਿਜ਼ਾਈਨ ਅੱਗੇ ਜਾ ਕੇ ਆਪਾਂ ਚੇਂਜ ਕਰਨਾ ਹੈ। ਹੁਣ ਵੇਖੋ ਕਿਸ ਤਰ੍ਹਾਂ ਕਰਨਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਉਣੇ ਸਟਾਰਟਿੰਗ ਤੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਸਟਾਰਟਿੰਗ ਤੋਂ ਹੀ ਤੁਸੀਂ ਧਿਆਨ ਰੱਖਣਾ ਹੈ। ਪਹਿਲਾਂ ਆਪਾਂ ਦੋ ਕੁੰਡੇ ਉਲਟੇ ਬਣਾਏ ਸੀ, ਚਾਰ ਕੁੰਡੇ ਸਿੱਧੇ ਬਣਾਏ ਸੀ। ਹੁਣ ਇੱਥੇ ਸਟਾਰਟਿੰਗ ਤੇ ਤਿੰਨ ਕੁੰਡੇ ਸਿੱਧੇ ਬਣਨੇ ਨੇ, ਦੋ ਕੁੰਡੇ ਉਲਟੇ ਬਣਨੇ ਨੇ। ਫਿਰ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਬਾਕੀ ਸੇਮ ਉਸੇ ਤਰੀਕੇ ਨਾਲ ਬਣਨਾ, ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇੱਥੇ ਲਾਸਟ ਤੇ ਸਾਡੇ ਕੋਲੋਂ ਫਿਰ ਤਿੰਨ ਕੁੰਡੇ ਸਿੱਧੇ ਬਚਣੇ ਆ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਸਿੱਧਾ ਬਣਾ ਲੈਣਾ। ਸੱਤਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਏ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ।
ਅੱਠਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ। ਜਿਹੜੇ ਉਧਰੋਂ ਆਪਾਂ ਸਿੱਧੇ ਬਣਾਏ ਸੀ, ਇਧਰੋਂ ਹੁਣ ਉਲਟੇ ਬਣਾਉਣੇ ਆ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਇਹ ਚਾਰ ਜਿਹੜੇ ਬਚਣਗੇ ਚਵੇਂ ਉਲਟੇ ਬਣਾ ਲਾਂਗੇ, ਲਾਸਟ ਵਾਲਾ ਕੁੰਡਾ ਵੀ ਉਲਟਾ ਹੀ ਬਣੇਗਾ। ਅੱਠਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਬਿਲਕੁਲ ਸੱਤਵੀਂ ਸਿਲਾਈ ਦੀ ਤਰ੍ਹਾਂ ਬਣੇਗੀ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਹੁਣ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਚਾਰ ਕੁੰਡੇ ਫਿਰ ਲਾਸਟ ਤੇ ਸਿੱਧੇ ਆ ਜਾਣਗੇ। ਤਿੰਨ ਕੁੰਡੇ ਆ, ਲਾਸਟ ਵਾਲਾ ਐਗਜ਼ਿਟ ਪਾ ਕੇ ਚਾਰ ਹੋ ਜਾਣਗੇ। ਨੌਵੀਂ ਸਿਲਾਈ ਬਣ ਗਈ। ਹੁਣ ਦਸਵੀਂ ਸਿਲਾਈ ਜਿਹੜੀ ਆ, ਫਿਰ ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ। ਜਿਹੜੇ ਕੁੰਡੇ ਉਲਟੇ ਨੇ ਉਹਨੂੰ ਆਪਾਂ ਉਲਟੇ ਬਣਾ ਲੈਣਾ, ਜਿਹੜੇ ਕੁੰਡੇ ਸਿੱਧੇ ਨੇ ਉਹਨਾਂ ਨੂੰ ਸਿੱਧੇ ਬਣਾ ਲੈਣਾ। ਪੂਰੀ ਸਿਲਾਈ ਇਸੇ ਤਰ੍ਹਾਂ ਅਸੀਂ ਰਿਪੀਟ ਕਰਦੇ ਜਾਣਾ। ਉਲਟੀਆਂ ਸਿਲਾਈਆਂ ਇਸੇ ਤਰ੍ਹਾਂ ਬਣਨਗੀਆਂ, ਬਸ ਇੱਕ ਵਾਰ ਚੇਂਜ ਹੋਣਾ ਆ। ਜਦੋਂ ਡਿਜ਼ਾਈਨ ਸਾਡਾ ਚੇਂਜ ਹੋਣਾ ਆ, ਉਦੋਂ ਉਲਟੀ ਸਿਲਾਈ ਤੇ ਵੀ ਡਿਜ਼ਾਈਨ ਚੇਂਜ ਹੋ ਜਾਣਾ। ਉਸ ਤੋਂ ਬਾਅਦ ਫਿਰ ਉਸੇ ਤਰੀਕੇ ਦੇ ਨਾਲ ਹੀ ਸਿਲਾਈਆਂ ਬਣਨੀਆਂ ਨੇ। ਇਹ ਦਸਵੀਂ ਸਿਲਾਈ ਸਾਡੀ ਬਣ ਗਈ ਡਿਜ਼ਾਈਨ ਦੀ। ਹੁਣ ਗਿਆਰ੍ਹਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਆਪਾਂ ਫਿਰ ਵੇਖੋ ਕੁੰਡੇ ਜਿਹੜੇ ਉਹਨਾਂ ਨੂੰ ਟਵਿਸਟ ਕਰਾਂਗੇ। ਇੱਥੇ ਹੁਣ ਕਿਸ ਤਰ੍ਹਾਂ ਕਰਨਾ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ, ਕਿਉਂਕਿ ਇੱਥੇ ਡਿਜ਼ਾਈਨ ਜਿਹੜਾ ਅੱਧਾ ਬਣਿਆ ਹੈ। ਹੁਣ ਇਹ ਵਾਲੇ ਇਹ ਵਾਲੇ ਕੁੰਡੇ ਨੂੰ ਜਿਹੜਾ ਇਹ ਆਪਾਂ ਪਹਿਲਾਂ ਉਣ ਲੈਣਾ ਤੇ ਇਹ ਵਾਲੇ ਕੁੰਡੇ ਨੂੰ ਬਾਅਦ ਚ ਉਣਨਾ। ਇੱਥੇ ਡਿਜ਼ਾਈਨ ਸਾਡਾ ਅੱਧਾ ਬਣੇਗਾ। ਹੁਣ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇਹ ਕੁੰਡਿਆਂ ਨੂੰ ਫੇਰ ਟਵਿਸਟ ਕਰਨਾ। ਇਹ ਬੈਕ ਵਾਲੇ ਨੂੰ ਪਹਿਲਾਂ ਉਣ ਲੈਣਾ ਹੈ ਤੇ ਫਰੰਟ ਵਾਲੇ ਨੂੰ ਬਾਅਦ ਚ ਉਣਨਾ।
ਇੱਧਰ ਸਾਈਡ ਤੇ ਫਰੰਟ ਵਾਲੇ ਨੂੰ ਪਹਿਲਾਂ ਉਣਨਾ ਆ, ਜਿਹੜਾ ਦੂਸਰੇ ਪਾਸੇ ਉਹਨੂੰ ਪਹਿਲਾਂ ਉਣਨਾ ਆ ਤੇ ਇਹਨੂੰ ਬਾਅਦ ਚ ਉਣਨਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਉਣੇ, ਇੱਕ ਦੋ, ਧਾਗਾ ਪਿੱਛੇ ਕਰਾਂਗੇ, ਇਹ ਕੁੰਡਿਆਂ ਨੂੰ ਫੇਰ ਟਵਿਸਟ ਕਰਨਾ। ਇਸ ਤਰ੍ਹਾਂ ਉਣ ਵੀ ਸਕਦੇ ਜੇ ਤੇ ਉਤਾਰ ਕੇ ਵੀ ਕਰ ਸਕਦੇ ਜੇ, ਜਿਸ ਤਰ੍ਹਾਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸੇ ਤਰੀਕੇ ਦੇ ਨਾਲ ਇਹ ਬਣਾ ਸਕਦੇ ਜੇ। ਦੋ ਕੁੰਡੇ ਹੁਣ ਉਲਟੇ ਬਣਾਵਾਂਗੇ ਤੇ ਇੱਧਰ ਸਾਈਡ ਫੇਰ ਅੱਧਾ ਡਿਜ਼ਾਈਨ ਬਣ ਗਿਆ। ਇਹ ਵਾਲਾ ਕੁੰਡਾ ਜਿਹੜਾ ਨੂੰ ਆਪਾਂ ਬਾਅਦ ਚ ਉਣਨਾ ਤੇ ਬਾਅਦ ਵਾਲੇ ਕੁੰਡੇ ਨੂੰ ਪਹਿਲਾਂ ਉਣ ਲੈਣਾ। ਫਿਰ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣੇਗਾ। ਗਿਆਰ੍ਹਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਬਾਰ੍ਹਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਉਲਟੇ ਬਣਾਵਾਂਗੇ, ਤਿੰਨ ਉਲਟੇ, ਦੋ ਸਿੱਧੇ, ਚਾਰ ਉਲਟੇ। ਜਿਹੜੇ ਉਧਰੋਂ ਉਲਟੇ ਸੀ ਇੱਧਰੋਂ ਸਿੱਧੇ ਬਣਨਗੇ, ਇੱਧਰੋਂ ਜਿਹੜੇ ਸਿੱਧੇ ਸੀ ਉਧਰੋਂ ਉਲਟੇ ਬਣਨਗੇ। ਉਲਟੀਆਂ ਸਿਲਾਈਆਂ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ ਨੇ। ਬਾਰਾਂ ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ। ਸਾਡੀ ਬਾਰ੍ਹਵੀਂ ਸਿਲਾਈ ਬਣ ਰਹੀ ਆ। ਬਾਰਾਂ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਉਹ ਕੰਪਲੀਟ ਹੋ ਜਾਂਦਾ ਹੈ। ਇਹੀ ਬਾਰਾਂ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਉਹ ਬਣਦਾ ਜਾਣਾ। ਇਸ ਤਰ੍ਹਾਂ ਕਰਕੇ ਇਹ ਵੇਖੋ ਬਾਰਾਂ ਸਿਲਾਈਆਂ ਦਾ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਕਰਕੇ ਬਣ ਜਾਂਦਾ ਹੈ ਡਿਜ਼ਾਈਨ। ਜਦੋਂ ਇਹਨੂੰ ਅੱਗੇ ਤੋਂ ਅੱਗੇ ਆਪਾਂ ਬਣਾਉਂਦੇ ਜਾਵਾਂਗੇ ਤਾਂ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਏਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਡਿਜ਼ਾਈਨ ਪਸੰਦ ਆਇਆ ਹੈ ਤੇ ਲਾਈਕ ਜ਼ਰੂਰ ਕਰਨੀ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।